ਨਹੀਂ, ਆ ਜਿਹੜੀਆਂ ਦਰਾਣੀਆਂ ਜਠਾਣੀਆਂ ਹੈਗੀਆਂ ਨਾ, ਇਹ ਬੜੀਆਂ ਚਲਾਕ ਹੈਗੀਆਂ ਈ। ਮੈਂ ਦੱਸਾਂ, ਇਹਨਾਂ ਨੇ ਤੈਨੂੰ ਸਾਰਾ ਦਿਨ ਫਾਹੇ ਲਾ ਛੱਡਿਆ ਕਰਨਾ ਤੇ ਆਪ ਕਦੀ ਕਦੀ ਕਿਤੇ ਤੇ ਕਦੀ ਕਿੱਥੇ। ਤੂੰ ਚੰਗੀ ਹੋਵੇਂ ਨਾ, ਮੈਂ ਦੱਸਾਂ, ਮਹੀਨੇ ਦੇ ਵਿੱਚ ਦਸ ਦਿਨ ਇੱਥੇ ਤੇ ਵੀਹ ਦਿਨ ਉੱਥੇ ਪੇਕੇ ਜ਼ਿਆਦਾ ਜਾਇਆ ਕਰ। ਮੈਂ ਦੱਸਾਂ, ਜੇ ਕਹਿੰਦਾ ਨਹੀਂ ਜਾਣਾ ਤੇ ਤੂੰ ਕਹਿ, ਮੈਂ ਜਾਣਾ ਕਿਉਂ ਨਹੀਂ, ਮੈਂ ਆਪਣੇ ਮਾਂ ਪਿਓ ਨਹੀਂ ਜਾਣਾ, ਮਿਲਣ ਨਹੀਂ ਜਾਣਾ। ਮੈਂ ਦੱਸ, ਉਹ ਸੌ ਬਹਾਨੇ ਹੁੰਦੇ ਜਨਾਨੀਆਂ ਕੋਲ।
ਏਦਾਂ ਲੜਾਈ ਹੋਏਗੀ ਘਰ 'ਚ?
ਨਹੀਂ ਨਹੀਂ ਕੁਛ ਹੁੰਦਾ ਲੜਾਈ, ਐਵੇਂ ਲੜਾਈ ਕਾਹਦੀ ਹੋ ਜਾਣੀ ਹੈ? ਦੱਸ, ਤੂੰ ਜੇ ਨੀਂਦ ਢਿੱਲੀ ਪੈ ਗਈ ਨਾ ਤੇ ਫਿਰ ਤੂੰ ਸਮਝ ਤੂੰ ਪੈ ਗਈ ਢਿੱਲੀ।
ਚਲੋ।
ਠੀਕ ਆ, ਫਿਰ ਕੱਲ ਦਾ ਪ੍ਰੋਗਰਾਮ ਪੱਕਾ। ਪਹਿਲਾਂ ਖਾਣੇ ਆ ਸਮੋਸੇ,
ਪੱਕਾ ਪ੍ਰੋਮਿਸ।
ਫੇਰ
ਠੀਕ ਹੈ, ਫੇਰ ਕੀ ਆ?
ਫਿਰ ਟਿੱਕੀਆਂ, ਇਹ ਚਾਟ।
ਫੇਰ ਟਿੱਕੀਆਂ, ਫੇਰ ਫੇਰ ਚਾਟ।
ਇਹਨੂੰ ਜ਼ਿਆਦਾ ਚਾਟ, ਐਡੀ ਮੋਟੀ ਹੋਈ ਜਾਂਦੀ ਵੀ ਜਠਾਣੀ। ਹਾਏ ਦੀਦੀ, ਇਹਨਾਂ ਦੇ ਚੱਕਰਾਂ ਵਿੱਚ ਜਾਓ ਅੰਦਰ, ਤੁਸੀਂ ਬੈਠੀ ਜੇ।
ਨਹੀਂ, ਸਾਹਮਣੇ ਬੈਠੀ, ਉਹਨੇ ਕੀ ਕਹਿ ਦੇਣਾ ਵਾ?
ਦੀਦੀ, ਜਿਹੜਾ ਸ਼ੈਤਾਨ ਬੰਦਾ ਹੁੰਦਾ ਨਾ, ਸ਼ੈਤਾਨ ਹੀ ਹੁੰਦਾ।
ਨਹੀਂ, ਛੱਡ ਇਹਨੇ ਕਿਤੇ ਬਾਰ ਬਾਰ ਆਣਾ ਹੀ।
ਨਹੀਂ ਛੱਡ ਨੀ, ਮੈਂ ਮੈਂ ਰਿਧੀ ਤੁਹਾਡੀ ਨੂੰ ਆਪ ਹੀ ਮਿਲ ਲਾਂਗੇ, ਵੀਡੀਓ ਕਾਲ ਕਰਕੇ ਵੇਲਾਂਗੇ, ਕਿਉਂਕਿ ਜੇ ਮੈਂ ਚਲ ਗਈ, ਤੇਰੀ ਤਾਈ ਨੇ ਫਾਲਤੂ ਦੀ ਬਕਵਾਸ ਹੀ ਕਰਨ ਲੱਗ ਪਣੀ, ਉਹ ਮੈਂ ਸੁਣਨੀ ਨਹੀਂ।
ਨਜ਼ਰ ਲੱਗ ਜਾਣੀ ਫੇਰ ਨਾ।
ਉਹਨੇ ਕਹਿਣਾ, ਲੈ ਤੁਹਾਡਾ ਟਾਈਮ ਲੱਗ ਜਾਂਦਾ ਏ, ਜਦੋਂ ਬੰਦਾ ਬੁੱਢਾ ਹੋ ਜਾਂਦਾ ਏ ਉਦੋਂ ਸਹੇਲੀਆਂ ਨੂੰ ਨੀ ਮਿਲਦਾ, ਫਲਾਣ ਆ, ਢੀਂਗ ਆ, ਰਹਿਣ ਦੇ।
ਬਸ ਛੱਤੀ ਗੱਲਾਂ ਨੇ ਸੁਣਾਉਣੀਆਂ।
ਹਾਏ, ਕੀ ਹੋਇਆ ਜੇ?
ਹਾਏ ਹਾਏ, ਨਹੀਂ, ਚੁੱਪ ਕਰੋ।
ਕੀ ਹੋਇਆ ਜੇ?
ਹਾਏ ਹਾਏ, ਤੁਹਾਨੂੰ ਮਿਲਣ ਦੇ ਚੱਕਰ 'ਚ ਮੇਰੀ ਸੱਸ ਦੀ ਸ਼ੂਗਰ ਵੱਧ ਸੀ ਤਿੰਨ ਸੌ ਹੈ, ਤੇ ਮੈਂ ਤੇ ਕਿਹਾ ਗੋਲੀ ਲੈ ਕੇ ਆ ਗਈ, ਤੇ ਮੈਂ ਤੁਹਾਨੂੰ ਮਿਲਣ ਦੇ ਲਾਲਚ ਵਿੱਚ ਤੇ
ਹਾਏ।
ਉਹ ਚੇਤਾ ਭੁੱਲ ਗਿਆ।
ਗੋਲੀ, ਹਾਏ ਸੌਰੀ ਯਾਰ, ਸੌਰੀ, ਮੈਂ ਜਾਵਾਂ, ਕਿਉਂਕਿ ਸੱਸ ਮੇਰੀ ਬਹੁਤ ਚੰਗੀ ਹੈਗੀ ਹੈ।
ਉਹ ਚੱਲ। ਨਹੀਂ ਨਹੀਂ, ਉਹ ਵੀ ਗੱਲ ਠੀਕ ਹੈ, ਹਾਂ।
ਠੀਕ ਹੈ, ਤੇ ਤੁਸੀਂ ਇਹਨੂੰ ਚਤਰੋਂ ਨੂੰ ਚ- ਚੰਗਾ ਮੈਂ ਚੱਲਦੀ ਚੱਲਦੀ, Okay bye
ਹਾਂਜੀ, ਚੱਲ ਠੀਕ ਹੈ।
Bye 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 bye.
Bye bye, ਕੱਲ ਸ਼ਾਮੀ ਪੱਕਾ, ਓਕੇ ਬਾਏ ਬਾਏ
ਪੱਕਾ।
ਹਾਂ, ਚੰਗਾ ਚੰਗਾ, bye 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 bye.
bye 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 bye, I love you.
ਧਿਆਨ ਰੱਖੀ ਸੱਸ ਦਾ। ਅੱਛਾ।
ਆਈ ਲਵ you ਛੱਡੋ ਪਰਾਂ, ਜਾਓ ਅੰਦਰ ਬੈਠੋ ਜਾ ਕੇ ਤੁਸੀਂ। ਤੁਸੀਂ ਫਟਾਫਟ ਬਾਹਰ ਆ ਗਏ ਹੋ।
ਮੈਂ ਚੱਲੀ ਚੱਲੀ ਚੱਲੀ, ਮੈਂ ਚੱਲੀ, ਮੈਂ ਜਾਣੀ ਤੂੰ।
ਆਹ ਕੱਪੜੇ ਅੱਜ ਧੁੱਪ ਤਿੱਖੀ ਆ, ਕੱਪੜੇ ਝੱਟ ਹੀ ਸੁੱਕ ਜਾਣੇ। ਨਹੀਂ, ਇਹਨੂੰ ਦੂਜੀ ਤਰ੍ਹਾਂ ਪਾਈਏ।
ਪੂਜਾ,
ਮੰਮੀ,
ਮੈਂ ਤੈਨੂੰ ਕੁਛ ਕਹਿੰਦੀ ਪਈ ਆ। ਸੱਸ ਕਿੱਥੇ? ਉਹਨੂੰ ਜਰਾ ਬਾਹਰ ਕੱਢ।
ਕੀ ਹੋ ਗਿਆ ਮੰਮੀ? ਕਿੰਨੇ ਘਬਰਾਏ ਹੋਏ ਨੇ, ਗੁੱਸੇ 'ਚ ਕਿਉਂ ਹੋ ਗਏ ਜੇ?
ਮੈਂ ਤੈਨੂੰ ਕਿਹਾ ਨਾ, ਆਪਣੀ ਸੱਸ ਨੂੰ ਬਾਹਰ ਬੁਲਾ। ਅੱਜ ਤੇ ਮੈਂ ਨਾ ਉਹਨੂੰ ਬੰਦਾ ਬਣਾ ਕੇ ਜਾਣਾ ਹੈ।
ਉਹ ਹੌਲੀ ਬੋਲੋ, ਇੱਧਰ ਆਓ, ਇੱਧਰ ਆਓ ਮੰਮੀ। ਕੀ ਇੱਥੇ ਬੈਠੋ ਜੀ।
ਹਾਂ, ਮੈਂ ਮੈਂ ਬਹਿਣ ਆਈ ਹਾਂ ਤੇਰੇ ਘਰ?
ਉਹ ਬਹਿਣ ਨਹੀਂ ਆਈ ਮੰਮੀ।
ਹਾਂ, ਮੈਂ ਬਹਿਣ ਨਹੀਂ ਆਈ, ਮੈਂ ਉਹਦੀ ਸੇਵਾ ਕਰਨ ਆਈ ਹਾਂ ਚੰਗੀ ਤਰ੍ਹਾਂ। ਅੱਜ ਤੇ ਮੈਂ ਇਹਨੂੰ ਬੰਦੀ ਬਣਾ ਕੇ ਜਾਊਂ।
ਉਹ ਥੋੜੀ ਠਹਿਰੋਗੇ ਵੀ? ਹੌਲੀ ਬੋਲੋ, ਕੀ ਹੋ ਗਿਆ ਤੁਹਾਨੂੰ?
ਨਾ ਮੈਂ ਕਿਉਂ ਹੌਲੀ ਬੋਲਾਂ? ਨਹੀਂ, ਇਹ ਜਿਹੜੀ ਕਰਤੂਤਾਂ ਕਰਦੀ ਫਿਰਦੀ, ਇਹ ਹੌਲੀ ਬੋਲਣ ਵਾਲੀਆਂ ਨੇ?
ਮੇਰੀ ਸੱਸ ਨੇ ਕਿਹੜੀਆਂ ਕਰਤੂਤਾਂ ਕੀਤੀਆਂ? ਨਾਲੇ ਮੇਰੀ ਗੱਲ ਸੁਣੋ, ਕੀ ਹੋਇਆ ਕੀ ਹੈ? ਭਾਬੀ ਲੜ ਪਈ ਹੈ ਕਿ ਵੀਰੇ ਨੇ ਕੁਛ ਕਿਹਾ ਤੁਹਾਨੂੰ?
ਨਾ ਤੈਨੂੰ ਨਾ ਤੈਨੂੰ ਭਾਬੀ ਹਮ ਮਾੜੀ ਨਜ਼ਰ ਆਉਂਦੀ ਏ? ਹੈ ਵੀਰੇ ਨੇ ਕੁਛ ਕਿਹਾ? ਕਿਉਂ ਹੈ?
ਲ- ਲੱਗਦਾ ਤੇ ਇੰਝ ਹੀ ਪਿਆ ਇੰਨੇ ਗੁੱਸੇ 'ਚ ਤੁਸੀਂ।
ਤੇਰੀ ਸੱਸ ਨੇ ਸਿਆਪਾ ਪਾਇਆ ਸਾਡੇ ਘਰ। ਇਹ ਪੁਆੜੇ ਪਾਣੀ ਨੇ।
ਮੇਰੀ ਸੱਸ?
ਮੰਮੀ, ਮੇਰੀ ਸੱਸ ਨੇ ਤੁਹਾਡੇ ਘਰ ਆ ਕੇ ਕਾਹਦਾ ਸਿਆਪਾ ਪਾਣਾ ਮੈਂ?
ਮ- ਮੇਰੀ ਗੱਲ ਸੁਣ ਲੈ ਪੂਜਾ ਕੰਨ ਖੋਲ ਕੇ, ਤੂੰ ਕੁੜੀ ਹੈ ਨਾ, ਤੂੰ ਕੁੜੀ ਬਣ ਕੇ ਰਹਿ। ਉਹਨੂੰ ਨਾ ਉਹਨੂੰ ਬੁਲਾ ਤੇ ਸਹੀ, ਜਦੋਂ ਮੈਂ ਉਹਨੂੰ ਚੰਗੀ ਤਰ੍ਹਾਂ ਦੱਸ ਕੇ ਜਾਵਾਂ ਨਾ। ਮੇਰੀ ਇੱਕ ਗੱਲ ਸੁਣ, ਇਹਦਾ ਕੀ ਮਤਲਬ ਬਣਦਾ ਇਹ ਮੇਰੇ ਘਰ ਜਾ ਕੇ ਮੇਰੀ ਨੂੰਹ ਨੂੰ ਭੜਕਾ ਕੇ ਆਵੇ?
ਹਮ, ਸ਼ੁਕਰ ਕਰੋ ਮੇਰੀ ਸੱਸ ਅੱਜ ਘਰ ਨਹੀਂ ਗਈ। ਜਿੱਦਾਂ ਤੁਸੀਂ ਕਹਿਣ ਡਏ ਹੋ ਨਾ ਸਿਆਪੇ ਪਾਣੀ ਪੁਆੜੇ ਪਾਣੀ, ਮੇਰੇ ਘਰ ਤੁਸੀਂ ਸਿਆਪਾ ਪਾ ਦੇਣਾ ਸੀ।
ਪੈਂਦਾ ਤੇ ਪੈ ਜੇ ਹੈ, ਇੱਥੇ ਸਿਆਪਾ ਪਿਆ ਤੁਹਾਨੂੰ ਨਜ਼ਰ ਆਉਂਦਾ ਹੈ? ਤੇਰੇ ਘਰ ਸਿਆਪਾ, ਤੇਰੇ ਭਰਾ ਦੇ ਘਰ ਸਿਆਪਾ ਪਿਆ, ਉਹ ਤੈਨੂੰ ਨਜ਼ਰ ਨਹੀਂ ਆਉਂਦਾ? ਅੰਨੀ ਹੋ ਗਈ ਹੋਈ ਹੈ ਤੂੰ ਹੈ। ਮੈਂ ਦੋ ਮੇਰੇ ਕੋ ਖਾਣ ਲਈ ਤੂੰ ਵੀ।
ਹੁਣ ਮੇਰੀ ਸੁਣੋਗੇ? ਹੁਣ ਲੱਗ ਗਿਆ ਤੁਹਾਨੂੰ ਸਾਰਾ ਕੁਝ ਪਤਾ? ਲੱਗ ਗਿਆ ਨਾ? ਜਦੋਂ ਮੈਂ ਤੁਹਾਨੂੰ ਕਹਿੰਦੀ ਰਹਿੰਦੀ ਹੁੰਦੀ ਸੀ, ਮੰਮੀ ਮੇਰੀ ਸੱਸ ਨੂੰ ਬਾਰ-ਬਾਰ ਬਹੁਤਾ ਨਾ ਕਹੋ, ਨਾ ਕਹੋ, ਮੈਂ ਨਹੀਂ ਉਹਨੂੰ ਨਾਲ ਲਿਆਣਾ, ਉਦੋਂ ਤਾਂ ਤੁਸੀਂ ਕਦੀ ਸੁਣਿਆ ਨਹੀਂ। ਨਹੀਂ ਪੁੱਤਰ, ਇੰਜ ਚੰਗਾ ਲੱਗਦਾ, ਤੇਰੀ ਸੱਸ ਹੈ, ਤੇਰੀ ਮਾਂ ਵੈ, ਤੂੰ ਜਿੱਥੇ ਜਾਏਂਗੀ ਉਹਨੇ ਪਹਿਲੇ ਹੀ ਜਾਣਾ ਵੈ, ਕੱਲੀ ਤੂੰ ਆਂਦੀ ਚੰਗੀ ਲੱਗਦੀ ਐ। ਉਦੋਂ ਤੁਹਾਡੇ ਢਿੱਡ 'ਚ ਪੀੜ ਹੁੰਦੀ ਸੀ।
ਨਾ ਮੈਨੂੰ ਕੀ ਪਤਾ ਸੀ ਇਹ ਇੰਨੀ ਚੰਦਰੀ ਹੈ, ਡੈਣ ਵੀ ਇੱਕ ਘਰ ਛੱਡ ਦਿੰਦੀ ਹੈ। ਤੇਰੀ ਸੱਸ ਨੇ ਤੇ ਉਹ ਵੀ ਨਾ ਛੱਡਿਆ, ਆਪਣੇ ਕੁੜਮਾਂ ਦਾ ਘਰ ਨਾ ਛੱਡਿਆ। ਮੇਰੀ ਇੱਕ ਗੱਲ ਸੁਣ ਪੂਜਾ ਕੰਨ ਖੋਲ ਕੇ, ਜੋ ਮਰਜ਼ੀ ਹੈ, ਕੁਵਾਰੇ ਹੁੰਦੇ ਬੱਚਿਆਂ ਦੀ ਜਿਹੜੀ ਵੀ ਲਾਈਫ ਹੋਵੇ, ਜੋ ਵੀ ਜ਼ਿੰਦਗੀ ਹੋਵੇ, ਸਭ ਤੈਨੂੰ ਹੀ ਪਤਾ ਹੈ। ਹੈਂ, ਮੇਰੀ ਇੱਕ ਗੱਲ ਸੁਣ, ਉਹਦੀ ਵਹੁਟੀ ਨੂੰ ਦੱਸਣ ਦੀ ਕੀ ਲੋੜ ਸੀ ਸਾਰੀਆਂ ਗੱਲਾਂ ਬਾਤਾਂ?
ਮੰਮੀ, ਹੁਣ ਮੈਂ ਉਹਦਾ ਮੂੰਹ ਕਿਵੇਂ ਬੰਦ ਕਰ ਲਵਾਂ?
ਮੈਨੂੰ ਨਹੀਂ ਪਤਾ ਤੂੰ ਕਿਵੇਂ ਉਹਦਾ ਮੂੰਹ ਬੰਦ ਕਰਨਾ ਈ ਤੇ ਕਿਵੇਂ ਉਹਦਾ ਮੂੰਹ ਜੋੜਨਾ ਈ। ਮੈਂ ਨਾ ਇਹਦਾ ਮੂੰਹ ਭੰਨ ਜਾਣਾ ਈ। ਇਹਨੂੰ ਬੰਦੀ ਬਣ- ਇਹਨੂੰ ਕਹਿ ਦੇ ਚੁੱਪ ਕਰਕੇ ਨਾ ਮੇਰੀ ਨੂੰਹ ਨੂੰ ਆ ਕੇ ਕਹਿ ਦੇ ਕਿ ਮੈਂ ਤੈਨੂੰ ਜੋ ਕਹਿ ਕੇ ਗਈ ਸਾਂ ਨਾ, ਇਹ ਸਭ ਝੂਠ ਹੀ ਤੇ ਮੈਂ ਤੈਨੂੰ ਝੂਠ ਬੋਲ ਕੇ ਗਈ ਸਾਂ। ਉਹਦਾ ਘਰ ਖਿੱਲਰ ਜਾਣਾ ਈ ਤੇ ਮੈਂ ਹੁਣ ਨਹੀਂ ਉਹ ਦੇਣਾ, ਮੈਂ ਇਹਦੀ ਗੁੱਤੜੀ ਪਵਾਉਣੀ ਅੱਜ, ਵੇਖੀ।
ਉਹ ਹੁਣ ਤੇ ਮੈਂ ਵੀ ਨਹੀਂ ਦਿੰਦੀ, ਮੇਰੀ ਸੱਸ ਤੇ ਹੈ ਹੀ ਪੁਆੜੇ ਪਾਣੀ ਹੈ। ਜਦੋਂ ਮੈਂ ਕਿਹਾ ਸੀ ਨਾ ਉਹਨੂੰ ਨਾ ਕੋਈ ਗੱਲ ਦੱਸਿਆ ਕਰੋ, ਨਹੀਂ ਭੈਣ ਜੀ, ਨਹੀਂ ਭੈਣ ਜੀ, ਤੁਸੀਂ ਤਾਂ ਮੇਰੇ ਭੈਣ ਹੋ, ਤੁਸੀਂ ਤੇ ਮੇਰੀ ਭੈਣਾਂ ਵਰਗੇ ਹੋ, ਉਹ ਬਣਾ ਲਓ ਉਹਨੂੰ ਭੈਣ।
ਨੀ ਭੈਣ, ਮੇਰੇ ਕੋਲ ਗਲਤੀ ਹੋ ਗਈ ਨੀ, ਨੀ ਮੇਰੇ ਕੋਲ ਗਲਤੀ ਹੋ ਗਈ। ਇਹ ਜਨਾਨੀ ਨੂੰ ਅੱਜ ਤੋਂ ਬਾਅਦ ਮੈਂ ਆਪਣੀ ਦਹਿਲੀਜ਼ ਨਾ ਟੱਪਣ ਦਿੱਤਾ ਤੇ ਇਹਨੂੰ ਨਾ ਇਹਨੂੰ ਸਮਝਾ ਦੇ ਪੰਜਾਬੀ ਚ।
ਨਹੀਂ ਤੇ ਹੁਣ ਜੇ ਕਹੇਗੀ ਮੈਂ ਤੇਰੇ ਨਾਲ ਜਾਣਾ ਬੇਟਾ ਜੀ, ਮੈਂ ਤੁਹਾਡੇ ਨਾਲ ਜਾਣਾ, ਤੇ ਮੈਂ ਕਿਹੜੇ ਮੂੰਹ ਉਹਨੂੰ ਨਾ ਕਰਾਂ?
ਨਹੀਂ ਮੈਨੂੰ ਨਹੀਂ ਉਹ ਪਤਾ, ਮੈਂ ਗਈ ਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆਈ ਹੈ। ਮੈਂ ਰਸੋਈ ਚਾਹ ਬਣਾਉਣ ਗਈ ਹੂੰ, ਮੈਨੂੰ ਨਹੀਂ ਪਤਾ ਇਹਨੇ ਤੇਰੀ ਭਾਬੀ ਨੂੰ ਕਿਹੜੇ ਵੇਲੇ ਫੂਕ ਮਾਰੀ ਆ। ਮੈਂ ਤੇ ਇੱਕ ਮਿੰਟ ਦਾ ਵੀ ਵਸਾਹ ਨਹੀਂ ਖਾਧਾ, ਰੱਬ ਜਾਣੇ ਇਹਨੇ ਕਿਹੜੇ ਵੇਲੇ ਉਹਨੂੰ ਉਂਗਲ ਲਾਈ ਆ।
ਮੰਮੀ, ਇਹਦੇ 'ਚ ਨਾ ਗਲਤੀ ਸਾਰੀ ਤੁਹਾਡੀ ਵੀ ਹੈਗੀ ਹੈ।
ਕਿਉਂ, ਮੇਰੀ ਕਿਹੜੀ ਗਲਤੀ ਹੈ?
ਆਹੋ, ਤੁਸੀਂ ਤੇ ਆਪਣੇ ਪੈਰਾਂ ਤੇ ਪਾਣੀ ਪੈਣ ਥੋੜੀ ਦੇਣਾ। ਜਦੋਂ ਉਸ ਦਿਨ ਕੇਕ ਕੱਟਣ ਲੱਗੇ ਸੀ, ਮੈਂ ਉੱਥੇ ਬੈਠੀ ਹੋਈ ਸੀ ਨਾ, ਤੇ ਤੁਸੀਂ ਪੰਜ ਛੇ ਵਾਰੀ ਮੇਰੇ ਕੋਲ ਆ ਕੇ ਜਾ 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 ਕੇ ਕੋਈ ਕੰਮ ਕਰਾ, ਜਾ ਭਾਬੀ ਨਾਲ ਉੱਠ ਜਾ ਕੋਈ ਕੰਮ ਕਰ। ਤੁਸੀਂ ਮੈਨੂੰ ਬਹਿਣ ਹੀ ਨਹੀਂ ਦਿੱਤਾ। ਮੈਂ ਇਸੇ ਕਰਕੇ ਨਹੀਂ ਸੀ ਉੱਠਦੀ ਪਈ ਕਿ ਮੈਂ ਉੱਠ ਕੇ ਜਾਣਾ ਤੇ ਇਹਨੇ ਕੋਈ ਤੀਲੀ ਲਾ ਦੇਣੀ ਹੈ। ਪਰ ਤੁਸੀਂ ਮੰਨਣ ਵਾਲੇ ਹੋਵੋ, ਸਾਰਿਆਂ 'ਚ ਬਾਰ-ਬਾਰ ਕਹੀ ਜਾਂਦੇ ਹੋ ਉੱਠ ਉੱਠ।
ਨੀ ਮੈਨੂੰ ਕੀ ਪਤਾ ਸੀ ਤੇਰੀ ਕਚੱਜੀ ਸੱਸ ਦਾ ਵੀ ਸਾਰਾ ਕਚੱਜੀ ਇਹਦੇ ਵਿੱਚ ਭਰਿਆ ਹੈ ਜਨਾਨੀ ਚ। ਇੰਨੀ ਬੁੱਢੀ ਹੋ ਗਈ ਏ, ਚਿੱਟਾ ਸਿਰ ਹੋ ਗਿਆ, ਅਕਲ ਨਹੀਂ ਸੂ ਹੈਗੀ ਪੰਜੀ ਦੀ।
ਹੋਰ ਤੇ ਹੋਰ ਮੇਰੀ ਗੱਲ ਸੁਣੋ, ਮੈਂ ਕੀ ਦੱਸਾਂ, ਇਹ ਤਾਈ ਦੇ ਘਰ ਵੀ ਗਈ ਸੀ ਦੋ ਚਾਰ ਵਾਰੀ ਅਗਰ ਮਗਰ ਕਰਕੇ ਪਿੱਛੇ ਪਿੱਛੇ, ਪਤਾ ਨਹੀਂ ਕਿਹੜਾ ਉੱਥੇ ਸਿਆਪਾ ਪਾ ਕੇ ਆਈ ਜੇ, ਉਹਦੀ ਨੂੰਹ ਨੇ ਵੀ ਚੰਗਾ ਸਿਆਪਾ ਪਾਇਆ।
ਮੈਂ ਕਹਿੰਦੀ ਕੱਲ ਇਹੋ ਜਿਹਾ ਪੰਗਾ ਪਾ ਆਈ ਆ ਤੇ ਤੂੰ ਵੇਖ ਲੈ, ਕੱਲ ਦੇ ਦੋਵੇਂ ਜੀ ਇੱਕ ਦੂਜੇ ਨੂੰ ਵੇਖਦੇ ਨਹੀਂ ਪਏ।
ਤੇ ਕਿੱਡੀ ਗਲਤ ਗੱਲ ਹੈ ਨਾ, ਅੱਜ ਸਾਰੀ ਗਲਤੀ ਮੈਂ ਤੇ ਤੁਹਾਡੀ ਕੱਢਾਂਗੀ।
ਆ ਮੇਰੀ ਗਲਤੀ, ਮੈਂ ਤੇਰੀ ਸੱਸ ਨੂੰ ਕੀਤਾ ਨਾ, ਇਹਨੂੰ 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 ਬਾਹਰ ਬੁਲਾ ਤੇ ਸਹੀ ਜਰਾ ਇਹਨੂੰ ਇਹਨੂੰ ਮੈਂ ਬੰਦੇ ਦੀ ਧੀ ਬਣਾ ਕੇ ਜਾਵਾਂ।
ਮੰਮੀ ਉਹ ਘਰ ਹੋਵੇ ਤੇ ਮੈਂ ਉਹਨੂੰ ਬੁਲਾਵਾਂ ਨਾ। ਉਹ ਮੰਜੂ ਚਾਚੀ ਨੀ ਗੀ, ਉਹਦੇ ਮੁੰਡੇ ਦਾ ਵਿਆਹ ਹੋਇਆ ਸੀ ਤੇ ਉਹਦਾ ਮੰਮੀ ਠੀਕ ਨਹੀਂ ਸੀ ਹੈਗੇ ਤੇ ਉਹਦਾ ਮੰਮੀ ਗਈ ਨਹੀਂ ਸੀ, ਤੇ ਹੁਣ ਉਹਦੇ ਵੀ ਤੇ ਢਿੱਡ 'ਚ ਪੀੜ ਹੋਣ ਡਈ ਸੀ ਨਾ ਕਿ ਮੈਂ ਦਵਾ ਦਵਾ ਉਹਦੇ ਵੱਲ ਹੋ ਆਵਾਂ, ਪਾਣਾ ਤੇ ਸਗਨ ਦਾ ਬਹਾਨਾ ਏ।
ਬਸ ਬਸ, ਹੁਣ ਉਧਰ ਸਿਆਪਾ ਪੈ, ਹੁਣ ਉਧਰ ਦੀ ਵਾਰੀ ਆ ਗਈ ਜੇ। ਨਹੀਂ ਇਹਨੂੰ ਤੇ ਨਾ ਸੰਗਲੀ ਪਾ ਕੇ ਰੱਖੋ, ਜਿਹੜੀ ਕੁੱਤੇ ਨੂੰ ਪਾਈ ਦੀ ਹੈ ਨਾ, ਉਹ ਪਾ ਕੇ ਰੱਖੋ ਇਹਨੂੰ ਘਰ ਬੰਨ ਕੇ।
ਮੈਂ ਤੇ ਮੰਮੀ ਨੂੰ ਛੱਤੀ ਬਹਾਨੇ ਲਾਂਦੀ ਪਈ ਸੀ ਕਿ ਮੰਮੀ ਇਕੱਲੇ ਨਾ ਜਾਣ ਨਾ ਜਾਣ।
ਮੰਮੀ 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 ਨੂੰ ਸਿਰੇ ਚਾੜ ਲਿਆ ਜੇ ਹੈ। ਮੈਂ ਤਾਂ ਕਹਿੰਦੀ ਤੇਰੀ ਚਾਚੀ ਸਾਰੀਆਂ ਚੰਗੀਆਂ ਹੋ ਨਾ, ਇਹਨੂੰ ਘਰ ਨਾ ਦਲੀਜ ਟੱਪਣ ਦੇਣਾ ਇਹੋ ਜਿਹੀ ਜਨਾਨੀ ਨੂੰ। ਮੈਂ ਤੇ ਫੋਨ ਕਰਾਂਗੀ ਨਾ ਉਹਨੂੰ, ਮੰਜੂ ਨੂੰ, ਇਹਨੂੰ ਆਪਣੇ ਘਰੋਂ ਬਾਹਰ ਕੱਢ।
ਆਹ ਫੋਨ ਤੇ ਹੁਣ ਬੜਾ ਲੇਟ ਹੋ ਗਿਆ ਤੁਹਾਡਾ, ਉੱਥੇ ਮਾਤਾ ਨੇ ਹੁਣ ਪਤਾ ਨਹੀਂ ਕੀ ਕੁਛ ਕਰ ਵੀ ਦਿੱਤਾ ਹੋਣਾ। ਮੈਂ
ਹੁਣ ਮੇਰੀ ਗੱਲ ਸੁਣ, ਗੱਲਾਂ ਚੋਂ ਗੱਲ ਰਹੀ। ਮ- ਪੂਜਾ ਤੂੰ ਘਰ ਆ, ਇਹ ਭਾਵੇਂ ਸ਼ਾਮੀ ਆ ਜੀ, ਆ ਕੇ ਆਪਣੀ ਭਾਬੀ ਨੂੰ ਮਿਲ ਕੇ ਕਹਿ ਕਿ ਮੇਰੀ ਸੱਸ ਦੋਗਲੀ ਆ, ਇਹ ਝੂਠ ਬੋਲਦੀ ਆ, ਇਹ ਮੈਂਟਲੀ ਅਪਸੈਟ ਹੀ, ਇਹ ਦਿਮਾਗ ਖਰਾਬ ਹੀ।
ਤੁਸੀਂ ਸਵੇਰ ਦਾ ਕੁਛ ਨਹੀਂ ਕਿਹਾ?
ਨੀ ਭੈਣ, ਮੈਂ ਤੇ ਦੋਵਾਂ ਜੀਆਂ ਅੱਗੇ ਹੱਥ ਵੀ ਜੋੜ ਚੁੱਕੀ ਆ। ਸਾਡੇ ਘਰ ਤੇ ਨਾ ਨਾਸ਼ਤਾ ਬਣਿਆ ਤੇ ਨਾ ਪਾਣੀ ਤੇ ਨਾ ਧਾਣੀ। ਮੈਂ ਤੇ ਕਲਪੀ ਤਾਂ ਹੀ ਤੇਰੇ ਘਰ ਆਈ ਹੂੰ। ਮੈਂ ਜੀ ਕਰਦਾ ਮੈਂ ਤੇਰੇ ਘਰ ਐਵੇਂ ਖਾਲੀ ਹੱਥ ਤੁਰੀ ਆਵਾਂ?
ਪਰ ਮੰਮੀ ਇੱਕ ਗੱਲ ਹੈ, ਵੀਰੇ ਤੇ ਭਾਬੀ ਦਾ ਕਿੰਨਾ ਪਿਆਰ ਹੈ ਆਪਸ 'ਚ, ਉਹ ਤੇ ਇਕੱਠੇ ਆਂਦੇ ਜਾਂਦੇ ਰੋਟੀ ਖਾਂਦੇ ਸੀ, ਕਦੀ ਤਾਂ ਉਹ ਇੱਕ ਦੂਜੇ ਨੂੰ ਉੱਚੀ ਨਹੀਂ ਬੋਲੇ। ਤੇ ਪਰ ਇੰਨਾ ਕੀ ਹੋ ਗਿਆ ਕਿ ਹੁਣ ਉਹ ਇੱਕ ਦੂਜੇ ਨੂੰ ਵੇਖਣਾ ਨਹੀਂ ਪਸੰਦ ਕਰਨ ਦੇ?
ਮੇਰੀ ਗੱਲ ਸੁਣ ਪੂਜਾ, ਜਦੋਂ ਦੋਵਾਂ ਜੀਆਂ ਦੇ ਵਿੱਚ ਨਾ ਤੀਜਾ ਵਿੱਚ ਆ ਕੇ ਸਿਆਪੇ ਕੋਈ ਨਾ ਕੋਈ ਪੁਆੜੇ ਤੇ ਸਖੋਤਾ ਕਰ ਜੇ ਨਾ, ਉਹ ਕੰਧ ਪਾੜੀ ਜਾਂਦੀ ਏ।
ਕਿੰਨਾ ਪਿਆਰ ਉਹਨਾਂ 'ਚ ਆਪਸ,
ਇਹ ਤੇ ਦਿਲਾਂ ਦੇ ਨਾਜ਼ੁਕ ਜੇ ਉਹ ਕੀ ਕਹਿੰਦੇ ਨੇ, ਸ਼ੀਸ਼ੇ ਵਰਗੀ ਕੰਧ ਹੈ।
ਪਰ ਭਾਬੀ ਨੂੰ ਤੇ ਵਿਸ਼ਵਾਸ ਹੋਣਾ ਚਾਹੀਦਾ ਨਾ।
ਮੇਰੀ ਗੱਲ ਸੁਣ, ਜਦੋਂ ਸਿਰ ਤੇ ਪੈਂਦੀਆਂ ਨੇ, ਜਦੋਂ ਕੋਈ ਕੰਨ ਭਰ ਜੇ ਨਾ, ਵਿਸ਼ਵਾਸ ਵਿਸ਼ੂਸ ਗਏ, ਤੇਲ ਲੈ ਕੇ ਵੜ ਗਏ।
ਪਰ ਇਹ ਕਿੰਨੀ ਗਲਤ ਗੱਲ ਹੈ ਮੰਮੀ ਦੀ ਵੀ ਵੈਸੇ। ਔਰ ਸੋਚਣਾ ਚਾਹੀਦਾ ਵੈ ਕਿ ਮੇਰੀ ਨੂੰਹ ਹੈ, ਉਹਦਾ ਭਰਾ ਵੈ, ਮੈਂ ਉਹਦਾ ਹੀ ਘਰ ਖਰਾਬ ਕਰਨ ਤੁਰ ਪਈ ਆ।
ਇਹ ਤੂੰ ਆਪਣੀ ਸੱਸ ਨੂੰ ਪੜ੍ਹਾ ਨਾ, ਮੈਨੂੰ ਕੀ ਪੜ੍ਹਾਉਂਦੀ ਪਈ ਏ? ਇਹ ਆਪਣੀ ਸੱਸ ਨੂੰ ਸਿਖਾ। ਹੈਂ, ਉਹਨੇ ਤੇ ਮੇਰਾ ਘਰ, ਮੇਰੀ ਨੂੰਹ ਨੂੰ ਕਰਤਾ ਨਾ ਕੰਮ ਉਹਦਾ।
ਇੰਨੀ ਚਲਾਕ ਹੈ ਨਾ ਮੇਰੀ ਸੱਸ, ਮੈਂ ਕੀ ਕਵਾਂ। ਇਹ ਤੇ ਮੇਰੇ ਭਰਾ ਦਾ ਘਰ ਸੀ, ਉਹ ਜਿਹਨੇ ਆਪਣੀਆਂ ਦਰਾਣੀਆਂ ਜਠਾਣੀਆਂ ਨਹੀਂ ਛੱਡੀਆਂ, ਉਹਨਾਂ ਨਾਲ ਨਹੀਂ ਨਿਭਾਈ, ਤੇ ਉਹਨੇ ਵੈਸੇ ਮੇਰੇ ਭਰਾ ਦਾ ਘਰ ਵੀ ਵੇਖ ਕੇ ਕੀ ਕਰਨਾ ਸੀ ਕਿ ਇਹ ਇੱਕ ਕਿਉਂ ਹੋ ਗਿਆ। ਆਪਣੀ ਤੇ ਉਹਦੀ ਕਿਸੇ ਨਾਲ ਬਣੀ ਨਾ, ਉਹ ਜ਼ਬਰਦਸਤੀ ਮੂੰਹ ਦੀ ਮੰਮੀ ਇੰਨੀ ਮਿੱਠੀ ਇੰਨੀ ਮਿੱਠੀ ਹੈ। ਉਹ ਕਹਿੰਦੇ ਨਾ ਦਾਤੀ ਦੇ ਦੋ ਦੰਦੇ ਹੁੰਦੇ, ਇੱਕ ਇੱਧਰ ਜਾਂਦਾ ਤੇ ਉੱਧਰ ਜਾਂਦਾ, ਉਹ ਹਿਸਾਬ ਹੈਗਾ ਜੇ।
ਨੀ ਦਾਤੀ ਦਾ ਦੰਦਾ ਇਹ ਕੀ ਹੁੰਦਾ, ਦੁਨੀਆ ਨੂੰ ਦੰਦੇ ਦੋਨੋਂ ਪਾਸੇ ਹੁੰਦੇ ਨੇ।
ਉਹ ਜੋ ਵੀ ਸੀ, ਹੁਣ ਮੇਰਾ ਤੇ ਦਿਮਾਗ ਹੀ।
ਨੀ ਔਲਾਦ ਮੇਰੀ ਕਮਲਿਆਂ ਦਾ ਟੱਬਰ ਹੀ ਹੈ, ਵਾਕਈ ਸੱਚੀ ਗੱਲ।
ਮੰਮੀ, ਮੈਨੂੰ ਨਾ ਇਹ ਹੁਣ ਅੱਜ ਪਤਾ ਲੱਗਣ ਡਿਆ ਕਿ ਮੇਰੀ ਸੱਸ ਮੈਨੂੰ ਨਾ ਕਿਸੇ ਨਾਲ ਕਿਉਂ ਨਹੀਂ ਬੋਲਣ ਦਿੰਦੀ, ਬਾਹਰ ਹੀ ਨਹੀਂ ਅੰਦਰ ਜਾਣ ਦਿੰਦੀ, ਕਿਸੇ ਨਾਲ ਕੋਈ ਗੱਲ ਕਿਉਂ ਨਹੀਂ ਕਰਨ ਦਿੰਦੀ।
ਤੇ ਉਹ ਤੇ ਮੇਰੇ ਕੋਲ ਪੁੱਛ, ਜਿਹੜੇ ਜਨਾਨੀਆਂ ਆਪ ਐਵੇਂ ਦੀਆਂ ਹੁੰਦੀਆਂ ਨੇ ਨਾ, ਉਹ ਆਪਣੇ ਘਰ ਨੂੰ ਨਾ ਬੜਾ ਸਾਂਭ ਸਾਂਭ ਰੱਖਦੀਆਂ ਨੇ। ਹਾਏ ਮੇਰੇ ਪੁੱਤਾਂ ਦੀ, ਆਪਣੇ ਪੁੱਤਾਂ ਦੇ ਇੰਜ ਸਾਂਭ ਕੇ ਰੱਖਦੀਆਂ ਨੇ, ਗੱਲ ਨਾ ਨਿਕਲ ਜੇ, ਗੱਲ ਨਾ, ਇਸ ਕਰਕੇ ਤੈਨੂੰ ਕਿਸੇ ਕੋਲ ਖਲੋਣ ਨਹੀਂ ਦਿੰਦੀ ਕਿ ਕਿਤੇ ਮੇਰੇ ਪੁੱਤਰ ਦੀਆਂ ਨਾ ਗੱਲਾਂ ਬਾਹਰ ਕਾਲੇ ਚਿੱਠੇ ਕਿਤੇ ਨਿਕਲ ਜਾਣ।
ਉਹ ਚਾਚੀ ਤੇ ਸਾਡੀ ਬੜੀ ਵਧੀਆ ਹੈ, ਮੈਂ ਤੇ ਫਿਰ ਵੀ ਬੰਦੇ ਦਾ ਪਤਾ ਲੱਗ ਹੀ ਜਾਂਦਾ। ਉਹ ਜਦੋਂ ਵੀ ਮੇਰੇ ਕੋਲ ਬਹਿਣ ਕੋਈ ਗੱਲ ਕਰਨ ਲੱਗਦੇ ਆ, ਮੰਮੀ ਉਹਦੇ ਬਹਾਨਾ ਪਾ ਕੇ ਉਠਾ ਦਿੰਦੇ ਆ ਜਾਂ ਉਹਨਾਂ ਨੂੰ ਕਿਤੇ ਗੱਲ ਕਰਨ ਦੇ ਹੋਰ ਪਾਸੇ ਲਾ ਦਿੰਦੇ ਆ।
ਕੋਈ ਨਹੀਂ, ਇਹਦਾ ਹੁਣ ਨਾ ਮੈਂ ਝਾਟਾ ਖੋਲਨੀ ਆ ਨਾ ਇਹਦਾ ਹੁਣ।
ਤੇ ਜੇ ਕਿਤੇ ਫੋਨ ਆ ਜਾਵੇ ਕਿਸੇ ਚਾਚੀ ਦਾ, ਕਿਸੇ ਦੀ ਨੂੰਹ ਦਾ ਜਾਂ ਕਿਸੇ ਹੋਰ ਰਿਸ਼ਤੇਦਾਰ ਦਾ, ਤੇ ਮੰਮੀ ਨੂੰ ਤੇ ਪਤਾ ਨਹੀਂ ਹੈਰਾਨਗੀ ਕਿਉਂ ਹੋ ਜਾਂਦੀ ਕਿ ਇਹਨੇ ਫੋਨ ਕਿਉਂ ਪਹਿਲੇ ਚੁੱਕ ਲਿਆ ਵਾ। ਗੱਲ ਤੇ ਇਹ ਹੀ ਹੈ ਕਿ ਵਿੱਚੋਂ ਮਾਂ ਮੰਮੀ ਦੇ ਭੇਤ ਨਾ ਖੁੱਲ ਜਾਣ ਕੋਈ।
ਪੂਜਾ, ਮੈਨੂੰ ਤੇ ਇਸ ਗੱਲ ਦੀ ਟੈਨਸ਼ਨ ਹੀ ਹੁਣ ਕਿ ਚਲੋ ਅਸੀਂ ਹੁਣ ਸੈੱਟ ਕਰ ਲਾਂਗੇ ਆਪਣਾ ਘਰ ਜਿਵੇਂ ਕਿਵੇਂ ਵੀ ਹੋਇਆ, ਕੋਈ ਨਹੀਂ, ਦੋ ਚਾਰ ਦਿਨ ਲੱਗ ਜਾਣਗੇ, ਕਹਾਣੀ ਸਹੀ ਹੋ ਜਾਏਗੀ। ਹੁਣ ਜਿਹੜਾ ਉਹਨਾਂ ਦੇ ਘਰ ਨਵਾਂ ਨਵਾਂ ਵਿਆਹ ਹੋਇਆ ਨਾ, ਕਿਤੇ ਉਧਰ ਜਾ ਕੇ ਕੋਈ ਪੰਗਾ ਨਾ ਪਾਵੇ, ਇਹਨੂੰ ਘਰ ਨਕੇਲ ਦਿਓ। ਉਹ ਨਾ ਬੱਚੇ, ਉਹ ਵਿਚਾਰੀ ਇੰਨੀ ਸਿਆਣੀ ਜਨਾਨੀ, ਇੰਨੀ ਸ਼ਰੀਫ, ਉਹਦਾ ਘਰ ਨਾ ਉਹ ਵਸਣ ਤੋਂ ਪਹਿਲਾਂ ਹੀ ਨਾ ਉਜਾੜ ਦੇ ਜੇ। ਇਹ ਵੇਖੋ ਤੁਸੀਂ।
ਸਹੀ ਕਿਹਾ ਮੰਮੀ, ਉਹਦਾ ਤੇ ਅਜੇ ਨਵਾਂ ਨਵਾਂ ਵਿਆਹ ਹੋਇਆ ਤੇ ਮੰਮੀ ਭੱਜ ਗਈ ਹੁਣ ਉੱਧਰ ਵੀ। ਪਰ ਮੰਮੀ ਨੇ ਇਹ ਵੀ ਬੜਾ ਗਲਤ ਕੀਤਾ, ਮੇਰੇ ਭਰਾ ਦਾ ਖਰਾਬ ਕੀਤਾ ਨਾ ਘਰ।
ਕੋਈ ਨਹੀਂ, ਉਹ ਨਾ ਹੁਣ ਤੂੰ ਫਿਕਰ ਕਰ, ਤੂੰ ਸ਼ਾਮੀ ਇੱਕ ਚੱਕਰ ਲਾ ਲਈ, ਫਿਰ ਵੀ ਤੁਹਾਡੀ ਸਹੇਲੀਆਂ ਵਾਲੀ ਗੱਲ ਹੈ, ਤੂੰ ਆਪੇ ਸਮਝਾ ਲਈ ਆਪਣੇ ਤਰੀਕੇ ਨਾਲ। ਮੈਂ ਤੇ ਸਮਝਾਇਆ, ਤੂੰ ਵੀ ਸਮਝਾ ਦੀ। ਆਖੀ ਮੇਰੀ ਮਾਤਾ ਪਾਗਲ ਹੋ ਗਈ ਆ, ਇਹਦਾ ਨਹੀਂ ਕੋਈ ਭਰੋਸਾ ਹੈਗਾ ਪਾਗਲ ਬੰਦੇ ਦਾ।
ਉਹ ਤੇ ਮੈਂ ਉਹ ਤੇ ਮੈਂ ਕਵਾਂਗੀ ਹੋਈ ਨਾ।
ਤੇ ਚਾਚੀ ਦੇ ਨੂੰ ਨਾ ਇੱਕ ਵਾਰੀ ਸਮਝਾ ਦੇ, ਚਾਚੀ ਜੀ ਇਹਨੂੰ ਆਪਣੇ ਘਰ ਨਾ ਵਾੜੋ ਜ਼ਿਆਦਾ।
ਮੈਂ ਇੰਜ ਕਰਦੀ ਆ, ਸ਼ਾਮੀ ਤੁਹਾਡੇ ਵੱਲ ਆਣਾ ਨਾ, ਹੁਣ ਮੈਂ ਵੀ ਇਹਦੀ ਚਾਲ ਚੱਲਣੀ ਆ, ਮੈਂ ਬਿਨਾਂ ਦੱਸੇ ਨਾ ਮੈਂ ਵੀ ਚਾਚੀ ਦੇ ਘਰ ਚੱਲ ਜਾਣਾ,
ਆਹੋ,
ਮੈਂ ਵੀ ਇਹਦੇ ਭੇਤ ਖੋਲ ਕੇ ਰਹਿਣੇ।
ਖੋਲ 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 ਇਹਨੂੰ ਫਿਰ ਜਿਵੇਂ ਦੇ ਨਾ ਐਵੇਂ ਇਹਨਾਂ ਨੂੰ ਪੈਂਦੀਆਂ ਨੇ ਨਾ, ਪਤਾ ਫਿਰ ਲੱਗਦਾ ਕਿ ਜਦੋਂ ਆਪਣੇ ਘਰ ਤੇ ਬਣਦੀ ਹੈ ਨਾ, ਉਦੋਂ ਪਤਾ ਲੱਗਦਾ ਹੁਣ ਅੱਗ ਕਿੱਥੇ ਲੱਗੀ।
ਨਹੀਂ, ਤੇਰਾ ਸਾਰਾ ਗਹਿਣਾ ਕਿੱਥੇ ਹੈ?
ਮੰਮੀ ਕੋਲ।
ਮੰਮੀ ਕੋਲ? ਨਹੀਂ, ਮੰਮੀ ਕੋਲ ਲੈ ਲੈ। ਮੈਂ ਰਸਾਂ ਇਹਨਾਂ ਦਾ ਕੀ ਭਰੋਸਾ ਈ। ਮੈਂ ਰਸਾਂ, ਇਹਨਾਂ ਭਾਵੇਂ ਫੜ ਕੇ ਤੇਰਾ ਗਹਿਣਾ ਫੜ ਕੇ ਵੇਚ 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 ਦੇਣਾ ਈ ਇਹਨਾਂ ਨੇ।
ਹੈ?
ਆਹੋ।
ਤਾਈ, ਉੱਠ ਜਾ ਹੁਣ, ਬਸ ਬਹੁਤ ਹੋ ਗਿਆ, ਉੱਠ ਉੱਠ।
ਨਹੀਂ, ਮੈਂ ਤੈਨੂੰ ਕੀ ਕਹਿ, ਨਹੀਂ ਮੈਂ ਤੇ ਤੈਨੂੰ ਮੱਤ ਵਾਲੀਆਂ ਗੱਲਾਂ ਕਹਿਣ ਡਈ ਆ।
ਉੱਠੋ।
ਹੈ?
ਨਿਕਲ ਜਾ ਹੁਣ।
ਨਹੀਂ, ਤਾਈ ਨੂੰ ਬਾਹਰ ਕੱਢਣ ਡਈ ਹੈ? ਹੈਂ?
ਕੱਢਣਾ ਨਹੀਂ।
ਆਓ।
ਰਿੱਧੀ ਦੀ ਆਵਾਜ਼ ਆਣ ਡਈ, ਰਿੱਧੀ ਦੀ ਆਵਾਜ਼ ਆਣ ਡਈ।
ਹਾਂ, ਬਸ ਬਹੁਤ ਹੋ ਗਿਆ, ਮੈਂ ਹੋਰ ਨਹੀਂ ਬਰਦਾਸ਼ਤ ਕਰ ਸਕਦੀ।
ਹਾਏ ਹਾਏ,
ਰਿੱਧੀ,
ਕੀ ਹੋਇਆ?
ਚਲੋ ਚਲੋ ਚਲੋ।
ਨਹੀਂ ਮੈਂ ਮੈਂ ਕੀ
ਕੀ ਹੋਇਆ?
ਹੋਇਆ ਕੀ ਹੈ?
ਕਿਹਾ ਨਹੀਂ ਹੈ ਤੈਨੂੰ?
ਮੰਮੀ, ਤੁਹਾਨੂੰ ਨਹੀਂ ਪਤਾ, ਜਦੋਂ ਦੇ ਤੁਸੀਂ ਬਾਹਰ ਗਏ ਹੋ ਡਰਾਇੰਗ ਰੂਮ ਦੇ ਵਿੱਚੋਂ, ਇਹ ਤੇ ਤੁਹਾਡੇ ਵੱਲੋਂ ਮੈਨੂੰ ਭੜਕਾਉਣ ਲੱਗੇ ਹੋਏ ਆ। ਪਤਾ ਕਿੰਨੀਆਂ ਗੱਲਾਂ ਕਰਦੇ ਪਏ ਤੁਹਾਡੇ ਬਾਰੇ। ਜੋ ਕੁਝ ਤੁਸੀਂ ਤੁਹਾਡੇ ਵਿੱਚ ਏਦਾਂ ਦੀਆਂ ਗੱਲਾਂ ਨਹੀਂ ਹੈਗੀਆਂ ਜਿਹੜੀਆਂ ਗੱਲਾਂ ਇਹਨਾਂ ਨੇ ਮੇਰੇ ਨਾਲ ਕੀਤੀਆਂ।
ਕੀ ਕਹਿੰਦੇ
ਕਦੇ ਸਾਹਿਲ ਜੀ ਵਾਸਤੇ ਕਹਿੰਦੇ ਪਏ ਸਾਹਿਲ ਦੀ ਹੋਰ ਹੈਗੀ ਹੈ, ਸਾਹਿਲ ਦੀ ਬੜੇ ਜਗ੍ਹਾ ਚੱਕਰ ਸੀਗਾ, ਸਾਹਿਲ ਦਾ ਤੇ ਤੇਰੀ ਸੱਸ ਕਿਤੇ ਹੋਰ ਵਿਆਹ ਕਰਾਉਣਾ ਚਾਹੁੰਦੀ ਸੀ, ਉਹ ਤੇਰੀ ਤਾਈ ਦੇਖਦੀ, ਤੈਨੂੰ ਨਹੀਂ ਪਤਾ ਇਹ ਕਿਹੋ ਜਿਹੀਆਂ ਹੈਗੀਆਂ, ਚਤਰੋ ਹੈਗੀਆਂ। ਪਤਾ ਕਿੰਨੀਆਂ ਗੱਲਾਂ ਕੀਤੀਆਂ ਇਹਨਾਂ ਨੇ ਮੈਨੇ। ਤਾਈ, ਤੂੰ ਤੇ ਨਿਕਲ ਪਹਿਲੇ,
ਹਾਏ ਹਾਏ, ਨਹੀਂ ਮੈਂ ਤੈਨੂੰ ਕੀ ਕਹਿਤਾ ਨੀ?
ਨਿਕਲ ਜਲਦੀ ਜਲਦੀ ਕਰੋ।
ਨਹੀਂ ਆ ਵੇਖ ਲੈ, ਆ ਤੁਹਾਡੇ ਹੁੰਦਿਆਂ ਇਹ ਮੈਨੂੰ ਬਾਹਰ ਕੱਢਣ ਡਈ ਹੈ। ਹੈਂ, ਦੱਸ ਇਹਦਾ ਕੋਈ ਹੱਕ ਬਣਦਾ ਵਾ ਮੈਨੂੰ ਬਾਹਰ ਕੱਢਣਾ? ਹੈਂ, ਤੁਹਾਡੇ ਹੁੰਦਿਆਂ ਮੈਨੂੰ ਕਹਿੰਦੀ ਚੱਲ ਬਾਹਰ, ਚੱਲ ਬਾਹਰ। ਕਿਹੜੀ ਗੱਲੋਂ ਮੈਂ ਬਾਹਰ ਜਾਵਾਂ?
ਤਾਈ ਤਾਈ, ਤੂੰ ਕੋਈ ਨਾ ਕੋਈ ਉਹਨੂੰ ਗੱਲ ਕੀਤੀ ਹੈ ਤੇ ਉਹ ਕਹਿਣ ਡਈ ਹੈ ਨਾ, ਉਹਦਾ ਦਿਮਾਗ ਥੋੜੀ ਖਰਾਬ ਹੈ ਕਿ ਤੈਨੂੰ ਸਿਆਣੀ ਬਿਆਨੀ ਨੂੰ ਕੁਛ ਕਵੇਗੀ।
ਨੀ ਨੀ ਮੈਂ ਉਹਨੂੰ ਕੀ ਕਹਿਤਾ ਨੀ? ਨੀ ਮੈਂ ਤੇ ਉਹਦੇ ਮੱਤ ਦੀਆਂ ਗੱਲਾਂ ਕਿ ਦੱਸਣ ਡਈ ਆ ਇਹਨੂੰ, ਤੇ ਤੂੰ ਮੈਨੂੰ ਕਹਿਣ ਡਈ ਆ ਕਿ ਮੈਂ ਉਹਨੂੰ ਕੁਛ ਕਿਹਾ ਵਾ।
ਮੈਂ ਇਹੋ ਜਿਹੀ ਮੱਤ ਨਹੀਂ ਲੈਣੀ। ਮੰਮੀ, ਇਹਨਾਂ ਨੂੰ ਜਾਣ ਦਿਓ ਤੁਸੀਂ, ਚਲੋ ਜਾਓ ਜਾਓ,
ਆ ਜਾਈ ਤਾਈ, ਚੱਲ ਫਿਰ ਤੂੰ ਠੀਕ ਆ।
ਹਾਏ ਹਾਏ, ਨੀ
ਨਹੀਂ, ਉਹ ਸਹੀ ਕਹਿੰਦੀ ਵੀ।
ਚੱਲ ਚਲੋ ਚਲੋ
ਨਹੀਂ ਆ ਵੇਖ, ਮੈਨੂੰ ਇਹ ਬਾਹਰ ਕੱਢਣ ਡਈ ਆ ਨਾ। ਮੈਂ ਦੱਸਾਂ, ਕੋਈ ਨੀ, ਮੈਂ ਤੁਹਾਡੇ ਕੱਲੇ ਕੱਲੇ ਕੋਲ ਨਾ ਬਦਲਾ ਨਾ ਲਿੱਤਾ ਤੇ ਤੁਸੀਂ ਤਾਂ ਕਹਿਣਾ ਕਰਦੇ ਆ ਕੀ।
ਚਲੋ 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 ਤੁਸੀਂ।
ਰਿੱਧੀ, ਤੂੰ ਬੜੀ ਸਮਝਦਾਰ ਈ। ਤੇਰੇ ਮਾਪਿਆਂ ਨੇ ਨਾ ਐਡੇ ਵਧੀਆ ਸੰਸਕਾਰ ਦਿੱਤੇ ਈ ਵੀ ਕਿਸੇ ਦੇ ਮਗਰ ਲੱਗ ਕੇ ਆਪਣਾ ਘਰ ਨਹੀਂ ਤੋੜਨਾ, ਆਪਣੇ ਘਰ ਨਹੀਂ ਅੱਗ ਲਗਾਣੀ। ਬਹੁਤ ਮੰਜੂ, ਤੂੰ ਵੀ ਇੰਨੀ ਕਰਮਾਂ ਵਾਲੀ ਹੈ ਨਾ ਕਿ ਤੈਨੂੰ ਇਹੋ ਜਿਹੀ ਨੂੰਹ ਮਿਲੀ ਹੈ ਸੰਸਕਾਰ ਵਾਲੀ। ਤੇ ਤੇਰੇ ਵੀ ਕਰਮ ਚੰਗੇ ਤੇ ਇਹਦੇ ਵੀ ਕਰਮ ਚੰਗੇ, ਤੇ ਕਰਮ ਵਿੱਚ ਫੁੱਟ ਗਏ ਮੇਰੇ ਜਿਹੜੇ ਮੈਂ ਮੌਕਾ ਨਹੀਂ ਸਾਂਭ ਸਕੀ। ਐਸੀ ਮੇਰੇ ਘਰ ਦੇ ਚ ਇਹਨੇ ਅੱਗ ਲਾਈ ਹੈ ਨਾ, ਅੱਜ ਦਿਨ ਤੱਕ ਉਹ ਅੱਗ ਨਹੀਂ ਬੁਝੀ। ਐਡੇ ਕਰਮ ਤੇਰੇ ਚੰਗੇ। ਚਲੋ ਸ਼ੁਕਰ ਹੈ ਪਰਮਾਤਮਾ ਦਾ, ਨੂੰਹ ਐਡੀ ਚੰਗੀ ਹੀ ਹੈ, ਮਿਲ ਗਈ ਤੈਨੂੰ।
ਦੀਦੀ।
ਉਦਾਂ ਤੇ ਸਾਨੂੰ ਪਤਾ ਹੀ ਕਿ ਤਾਈ ਇਸ ਤਰ੍ਹਾਂ ਦੀ ਹੈਗੀ ਹੈ, ਪਰ ਇਹ ਵਾ ਪੁੱਤਰ, ਘਰੋਂ ਬਾਹਰ ਕੱਢ ਕੇ ਨਾ ਅਸੀਂ ਚੰਗਾ ਨਹੀਂ ਕੀਤਾ ਦੀਦੀ ਉਹਨਾਂ ਨੂੰ।
ਲੈ ਤੁਸੀਂ ਚੁੱਪ ਕਰੋ ਮੰਮੀ, ਮੇਰੀ ਗੱਲ ਸੁਣੋ।
ਨਹੀਂ, ਮੇਰੀ ਗੱਲ ਸੁਣ।
ਉਹ ਸਾਡੇ ਘਰ ਦੇ ਵਿੱਚ ਮੈਨੂੰ ਭੜਕਾ ਰਹੇ ਐ, ਸਾਡੇ ਘਰ ਦੇ ਵਿੱਚ ਕਲੇਸ਼ ਪਾ ਰਹੇ ਐ, ਤੇ ਮੈਂ ਉਹਨਾਂ ਨੂੰ ਆਪਣੇ ਘਰ 'ਚ ਬਹਿਣ ਦਿੰਦੀ?
ਨਹੀਂ ਉਹ ਤੇ
ਮੈਂ ਆਪਣੇ ਘਰ ਦੇ ਵਿੱਚ ਮੈਂ ਔਰ ਤੁਸੀਂ ਇੰਨੇ ਪਿਆਰ ਨਾਲ ਰਹਿੰਦੇ ਆ। ਉਹ ਮੇਰੀ ਮਾਂ ਨੇ ਨਾ ਜਦੋਂ ਮੈਨੂੰ ਡੋਲੀ ਬਿਠਾਇਆ ਸੀ ਨਾ, ਇੱਕੋ ਹੀ ਗੱਲ ਕਹੀ ਸੀ, ਪੁੱਤਰ ਜੋ ਕੁਝ ਹੈ ਤੇਰੀ ਸੱਸ ਹੈ, ਸੱਸ ਮਾਂ, ਉਹ ਤੇਰੀ ਮਾਂ ਹੈ, ਜਿਹੜੀ ਗੱਲ ਕਰਨੀ ਹੈ ਤੂੰ ਆਪਣੀ ਸੱਸ ਮਾਂ ਦੇ ਨਾਲ ਕਰਨੀ ਹੈ, ਜੋ ਦੁੱਖ ਹੈ ਸੁੱਖ ਹੈ। ਤੇ ਮੈਂ ਇਹਦੀਆਂ ਗੱਲਾਂ ਚ ਆਉਂਦੀ ਤੇ ਤੁਹਾਡੇ ਨਾਲ ਲੜਾਈ ਕਰਦੀ, ਆਹ ਕਿੱਥੋਂ ਚੰਗਾ ਹੋਣਾ ਸੀ? ਉਹਨਾਂ ਨੂੰ ਬਾਹਰ ਕੱਢਣਾ ਹੀ ਚੰਗਾ ਸੀ ਕਿ ਅਸੀਂ ਸਾਰਾ ਪਰਿਵਾਰ ਇੱਕ ਰਹੀਏ, ਸਾਡੇ ਪਿਆਰ ਦੇ ਵਿੱਚ ਫਿੱਕ ਨਾ ਪਵੇ। ਉਹ ਆ ਕੇ ਗਲਤ ਕੰਮ ਕਰਦੇ ਪਏ ਸੀ ਸਾਡੇ ਪਰਿਵਾਰ ਦੇ ਵਿੱਚ, ਇਹ ਚੰਗਾ ਨਹੀਂ ਸੀ।
ਚਲੋ ਇਹ ਤੇ ਗੱਲ ਸਹੀ ਹੈ।
ਅੱਗ ਲਾਣ ਡਈ ਸੀ ਘਰ 'ਚ।
ਹੁਣ ਇਹਨਾਂ ਦਾ ਤੁਹਾਨੂੰ ਕਿੰਨੀਆਂ ਗੱਲਾਂ ਦੱਸੀਆਂ ਇਹਨਾਂ ਨੇ, ਮੈਂ ਸੁਣੀ ਹੈ ਕਿ ਮੇਰਾ ਘਰ ਖਰਾਬ ਹੋਇਆ, ਮੇਰੀ ਨੂੰਹ ਨੂੰ ਪੱਟੀਆਂ ਪੜਾਈਆਂ, ਪਤਾ ਨਹੀਂ ਭਾਬੀ ਨੇ ਕਿਉਂ ਨਹੀਂ ਜਵਾਬ ਦਿੱਤਾ, ਕਿਉਂ ਗੱਲਾਂ 'ਚ ਆ ਗਈ ਇਹਨਾਂ ਦੀਆਂ ਤਾਂ ਉਹਨਾਂ ਦੀਆਂ, ਮੈਨੂੰ ਸਮਝ ਨਹੀਂ।
ਕਿੰਨੀ ਸਮਝਦਾਰ।
ਪਰ ਮੈਂ ਮੈਂ ਉਹਨਾਂ ਦੀਆਂ ਗੱਲਾਂ 'ਚ ਨਹੀਂ ਆਈ। ਮੰਮੀ ਤੁਹਾਨੂੰ ਨਹੀਂ ਪਤਾ, ਇਹੋ ਜਿਹੀਆਂ ਗੱਲਾਂ ਦੇ ਨਾਲ ਪਤਾ ਕਿੰਨੇ ਘਰ ਖਰਾਬ ਹੁੰਦੇ ਆ। ਜਿਹੜੀਆਂ ਤੇ ਕੁੜੀਆਂ ਇਹੋ ਜਿਹੀਆਂ ਗੱਲਾਂ 'ਚ ਆ ਜਾਂਦੀਆਂ, ਝਾਂਸੇ 'ਚ ਫਸ ਜਾਂਦੀਆਂ, ਨਵੀਆਂ ਨਵੀਆਂ ਵਿਆਹੀਆਂ ਨੇ, ਪਤਾ ਤਾਂ ਕੁਝ ਹੁੰਦਾ ਨਹੀਂ ਤੇ ਆ ਕੇ ਫਸ ਜਾਂਦੀਆਂ।
ਪੁੱਤਰ, ਤੂੰ ਬਹੁਤ ਸਿਆਣੀ ਗੱਲ ਕੀਤੀ ਹੈ, ਇੰਨੀ ਸਮਝਦਾਰ, ਇੰਨੀ ਸਮਝਦਾਰ, ਮੈਂ ਨਹੀਂ ਸੀ ਜਾਣਦੀ ਕਿ ਤੁਹਾਡੀ ਸਮਝਦਾਰ ਹੋਏਗੀ।
ਸਮਝਦਾਰ ਮੈਂ ਤਦ ਬਣੀ ਕਿਉਂਕਿ ਇੱਕ ਕਹਾਣੀ ਮੇਰੀ ਸਹੇਲੀ ਨਾਲ ਹੋ ਚੁੱਕੀ ਸੀਗੀ, ਉਹ ਮੈਂ ਸੁਣੀ ਸੀ। ਮੇਰੀ ਸਹੇਲੀ ਦਾ ਵਿਆਹ ਹੋਇਆ, ਨਵੀਂ ਨਵੀਂ ਵਿਆਹੀ ਗਈ, ਅੱਗੋਂ ਉਹਨਾਂ ਦੇ ਰਿਸ਼ਤੇਦਾਰਾਂ ਦੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਵਿੱਚੋਂ ਕਿਸੇ ਨੇ ਪਤਾ ਕੀ ਕਿਹਾ, ਉਹ ਮੁੰਡੇ ਦਾ ਤੇ ਕਿਸੇ ਕੁੜੀ ਨਾਲ ਚੱਕਰ ਹੈ ਤੇ ਉਹਦਾ ਨਵਾਂ ਨਵਾਂ ਵਿਆਹ ਹੋਇਆ ਸੀ, ਹੱਥ 'ਚ ਚੂੜਾ ਹੋਵੇ ਤੇ ਕੋਈ ਆ ਕੇ ਕਵੇ ਤੇਰੇ ਘਰ ਵਾਲੇ ਦਾ ਚੱਕਰ ਹੈ, ਤੇ ਕੁੜੀ ਤੇ ਕੀ ਬੀਤੇਗੀ?
ਹਾਏ।
ਉਹ ਅੰਦਰ ਬਾਹਰ ਜਾਏਗੀ, ਉਹਦੇ ਦਿਮਾਗ 'ਚ ਉਹੀ ਗੱਲ ਘੁੰਮੀ ਜਾਂਦੀ ਸੀ, ਹਾਏ ਮੇਰੇ ਘਰ ਵਾਲੇ ਦਾ ਚੱਕਰ ਹੈ, ਮੇਰੇ ਘਰ। ਆ ਨਹੀਂ ਸੋਚਿਆ ਕਿ ਦੋਨਾਂ ਦਾ ਇੱਕ ਪਰਿਵਾਰ ਨਵਾਂ ਸ਼ੁਰੂ ਹੋ ਗਿਆ, ਦੋਨਾਂ ਦਾ ਨਵਾਂ ਪਿਆਰ ਸ਼ੁਰੂ ਹੋ ਗਿਆ। ਆਹ ਚੀਜ਼ਾਂ ਨਹੀਂ ਕਿਸੇ ਨੇ ਸੋਚੀਆਂ। ਅੱਗ ਇੱਕ ਮਿੰਟ ਚ ਲਾਤੀ। ਭਾਵੇਂ ਮੁੰਡਾ ਬਹੁਤ ਚੰਗਾ ਸੀਗਾ, ਬਾਅਦ ਚ ਉਹ ਉਹਨੇ ਕੁੜੀ ਨਾਲ ਪਿਆਰ ਕੀਤਾ ਕਿ ਮੇਰੀ ਵਾਈਫ ਹੈ, ਅਸੀਂ ਇਕੱਠੇ ਰਹੀਏ, ਲੇਕਿਨ ਕੁੜੀ ਦੇ ਮਨ ਦੇ ਵਿੱਚ ਇੰਨੀਆਂ ਕੁ ਗੱਲਾਂ ਬਹਿ ਚੁੱਕੀਆਂ ਸੀ, ਉਹ ਕੋਈ ਕੰਮ ਕਰਦੀ ਸੀ ਉਹਨੂੰ ਇਹੀ ਸ਼ੱਕ ਰਹਿੰਦਾ ਸੀ, ਮੇਰੇ ਬੰਦੇ ਦਾ ਕਿਸੇ ਨਾਲ ਚੱਕਰ ਹੈ, ਮੇਰੇ ਬੰਦਾ ਇੱਦਾਂ ਦਾ, ਮਤਲਬ ਮੈਨੂੰ ਪਿਆਰ ਕਰਨ ਵਾਲਾ ਨਹੀਂ ਹੈਗਾ। ਉਹਦੇ ਦਿਮਾਗ 'ਚ ਸ਼ੱਕ ਪੈਦਾ ਕੀਤਾ ਤੇ ਉਹਦੇ ਨਾਲ ਉਹਦਾ ਘਰ ਖਰਾਬ ਕੀਤਾ।
ਉਹਦੇ ਨਾਲ ਉਹਦੀ ਜ਼ਿੰਦਗੀ ਖਰਾਬ ਹੋਈ।
ਗੱਲ ਤੇ ਦੀਦੀ ਸਹੀ ਹੈ।
ਕੀ ਹੋਇਆ? ਇੱਕ ਮਿੰਟ ਦੀ ਗੱਲ ਨੇ ਅੱਗ ਲਾਣੀ ਤੀਲੀ ਤੇ ਲਾਤੀ। ਅੱਜ ਤੱਕ ਅੱਗ ਮੱਚਦੀ ਰਹੀ, ਅੱਜ ਤੱਕ ਉਹ ਦੋਨਾਂ ਦਾ ਪਿਆਰ ਉਹੋ ਜਿਹਾ ਪਿਆਰ ਨਹੀਂ ਹੋਇਆ। ਸਾਰਾ ਘਰ ਦਾ ਬੇੜਾ ਗਰਕ ਕਰਤਾ ਇੱਕ ਸ਼ਖਸ ਨੇ। ਇੱਕ ਸ਼ਖਸ ਨੇ ਉਹਨਾਂ ਦੀ ਲਾਈਫ ਖਰਾਬ ਕਰਤੀ। ਇਹੋ ਜਿਹਾ ਕੰਮ ਕਰਨਾ ਚੰਗਾ ਹੈ? ਜਿਹੜਾ ਸ਼ਖਸ ਏਦਾਂ ਕਰੇ, ਉਹਨੂੰ ਕੱਢ ਦੋ। ਕਹਿੰਦੇ ਆ ਨਾ, ਸਰੀਰ ਦੀ ਇੱਕ ਉਂਗਲ ਵੀ ਖਰਾਬ ਕਰੇ, ਗਲਦੀ ਆ, ਪੱਟੀਆਂ ਕਰ ਕਰਕੇ ਕਰ ਕਰਕੇ ਗਲਦੀ ਗਲਦੀ, ਉਹਨੂੰ ਇੰਨਾ ਪੋਟਾ ਵੱਢ ਦੋ, ਫਿਰ ਫਰੈਸ਼ ਹੈ, ਫਿਰ ਫਰੈਸ਼ ਹੈ।
ਬਿਲਕੁਲ ਬਿਲਕੁਲ। ਹਾਂ ਬਿਲਕੁਲ। ਸਿ- ਸਿਆਣਿਆਂ ਨੇ ਕਿਹਾ ਨਾ, ਵਹਿਮ ਦਾ ਇਲਾਜ ਨਹੀਂ ਕੋਈ, ਦੁੱਖ ਦਾ ਇਲਾਜ ਹੈਗਾ, ਵਹਿਮ ਦਾ ਇਲਾਜ ਕੋਈ ਨਹੀਂ।
ਨਹੀਂ ਹੈ। ਚਲੋ, ਸਾਨੂੰ ਤਾਂ ਪਤਾ ਲੱਗ ਗਿਆ, ਆਪਾਂ ਹੁਣ ਆਪਣੇ ਦੱਸੀਏ।
ਦਰਸ਼ਕਾਂ ਨੂੰ ਵੀ ਦੱਸ ਦਈਏ, ਆਪਣੇ ਭੈਣ ਭਰਾਵਾਂ ਨੂੰ ਵੀ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਜਸਵੀਰ ਆਂਟੀ ਵੀ ਦੱਸ।
ਬਿਲਕੁਲ ਸਹੀ ਗੱਲ ਜੀ, ਲਾਈ ਲੱਗ ਨਹੀਂ ਹੋਣਾ ਚਾਹੀਦਾ।
ਜਾਓ ਜਾਓ, ਦੱਸੋ ਤੁਸੀਂ ਵੀ ਨਾਲ।
ਜੀ। ਵੈਸੇ ਬੜਾ ਸੋਹਣਾ ਕਰਨ ਡਏ ਸੀ।
ਆ ਜਾਓ, ਆਓ ਆਓ।
ਆ ਜਾ ਆ ਜਾ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ Jasbir Kaur. ਹੋਰ ਸੁਣਾਓ, ਕੀ ਹਾਲ ਚਾਲ ਆ?
ਤੁਸੀਂ ਤਾਂ ਹੀ ਆ ਜਾਓ, ਮੈਂ ਦੋ ਮਿੰਟ
ਤੇ ਮਾਈਕ ਤੇ ਨਹੀਂ ਹੈਗਾ ਤੁਹਾਡੇ ਕੋਲ?
ਹੈਗਾ।
ਹਾਂ, ਦੇ ਦਿਓ ਮਾਈਕ। ਗੱਲ ਹੋਰ ਸੁਣਾਓ, ਕੀ ਹਾਲ ਚਾਲ ਹੈ? ਅੱਜ ਦੀ ਸਟੋਰੀ ਸਾਨੂੰ ਭੇਜੀ ਗਈ ਸੀ ਲੁਧਿਆਣੇ ਤੋਂ ਜਸਵਿੰਦਰ ਕੌਰ ਜੀ ਵੱਲੋਂ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਸਟੋਰੀ ਭੇਜੀ ਹੈ। ਉਹਨਾਂ ਦੀ ਆਪਣੀ ਰੀਅਲ ਸਟੋਰੀ ਹੈਗੀ ਆ ਕਿ ਉਹਨਾਂ ਦੀ ਵੀ ਨਵੀਂ ਨਵੀਂ ਮੈਰਿਜ ਹੋਈ ਸੀ ਤੇ ਕੋਈ ਰਿਸ਼ਤੇਦਾਰ ਆਇਆ, ਰਿਸ਼ਤੇਦਾਰ ਵੀ ਉਹਨਾਂ ਦੀ ਤਾਈ ਸੀ। ਚਲੋ ਬੱਚਿਆਂ ਦੀ ਹੋ ਸਕਦਾ ਕਿ ਕਿਤੇ ਪਹਿਲਾਂ ਕਿਤੇ ਗੱਲ ਹੋਵੇ, ਮੁੰਡੇ ਦੀ ਕਿਤੇ ਗੱਲ ਸੀ, ਤੇ ਉਹਨਾਂ ਨੇ ਆ ਕੇ ਉਹਨਾਂ ਦੀ ਵੱਡੀ ਨੂੰਹ ਵੀ ਭੜਕਾਤਾ ਤੇ ਉਹਨਾਂ ਦਾ ਘਰ ਜਿਹੜਾ ਅੱਜ ਤੱਕ ਨਹੀਂ ਸੈੱਟ ਹੋਇਆ।
ਹਾਂ ਬਿਲਕੁਲ ਬਿਲਕੁਲ।
ਫਿਰ ਸੈਕਿੰਡ ਸ਼ਿਕਾਰ ਸੀ ਛੋਟੀ ਦਰਾਣੀ ਦੀ ਨੂੰਹ, ਉਹਨੂੰ ਵੀ ਜਦੋਂ ਸਿਖਾਉਣ ਲੱਗੇ, ਪਰ ਛੋਟੀ ਦਰਾਣੀ ਨੇ ਬੜਾ ਵਧੀਆ ਡਿਸੀਜਨ ਲਿਆ ਕਿ ਉਹਨੇ ਉਹਨਾਂ ਨੂੰ ਘਰੋਂ ਕਾਲ ਕਰਤਾ। ਆਪਾਂ ਇੱਕ ਸਟੋਰੀ 'ਚ ਜਲਦੀ ਜਲਦੀ ਮੁਕਾਇਆ, ਲੇਕਿਨ ਲੇਕਿਨ ਉਸ ਵਕਤ ਘਰ ਦੇ ਵਿੱਚ ਕਾਫੀ ਇੱਕਦਮ ਹੰਗਾਮਾ ਹੋ ਗਿਆ ਸੀ ਕਿ ਤੂੰ ਅੱਜ ਨਵੀਂ ਨੂੰਹ ਆਈ ਹੈ ਤੇ ਸਾਡੇ ਘਰ ਦੀ ਤਾਈ ਨੂੰ ਕੱਢਤਾ।
ਹਾਂਜੀ। ਹੂੰ।
ਉਹ ਕਹਿੰਦੀ ਮੈਂ ਤਾਂ ਇਹ ਤਾਈ ਨੂੰ ਕੱਢਤਾ, ਤੇ ਜੇ ਤਾਈ ਦੀ ਜਗ੍ਹਾ ਅੱਜ ਮੈਂ ਇਸ ਘਰੋਂ ਨਿਕਲ ਜਾਂਦੀ, ਫੇਰ ਮੈਂ ਨਿਕਲ ਜਾਂਦੀ, ਫੇਰ ਫਿਰ ਲੋਕਾਂ ਨੇ ਕਹਿਣਾ ਸੀ ਨਵੀਂ ਨਵੀਂ ਨੂੰਹ ਨਿਕਲ ਗਈ ਆ।
ਹਾਂ,
ਉਹ ਕਹਿੰਦੀ ਇੰਨੇ ਮੈਨੂੰ ਤੁਹਾਡੇ ਘਰ ਦੀਆਂ ਜੋ ਵੀ ਪਰਸਨਲ ਗੱਲਾਂ ਸੀ, ਸਾਰੀਆਂ ਮੇਰੇ ਨਾਲ ਗੱਲਾਂ ਸ਼ੇਅਰ ਕੀਤੀਆਂ।
ਕੋਈ ਵੀ ਤਾਂ ਝੂਠੀਆਂ ਤੇ ਕੋਈ ਵੀ ਤਾਂ ਸੱਚੀਆਂ।
ਭੈਣ ਜੀ, ਝੂਠੀਆਂ ਸੇ।
ਉਹੀ ਨਾ,
ਪਹਿਲੀ ਗੱਲ ਤਾਂ ਸਿਆਣੇ ਰਿਸ਼ਤੇਦਾਰ ਵੈਸੇ ਜਿਹੜੇ ਸਮਝਦਾਰ ਹੈ ਨਾ, ਉਹ ਇਹੋ ਜਿਹੀਆਂ ਗੱਲਾਂ ਕਰਦੇ ਹੀ ਨਹੀਂ।
ਉਹ ਕਰਦੇ ਹੀ ਨਹੀਂ।
ਇਹ ਤਾਂ ਜਿਹੜੇ ਅੰਦਰੋਂ ਅੰਦਰੀ ਖਾਰ ਖਾਂਦੇ ਆ ਨਾ, ਚਾਹੁੰਦੇ ਆ ਕਿ ਅਗਲੇ ਦਾ ਘਰ ਟੁੱਟੇ,
ਹਾਂ, ਉਜੜੇ ਟੁੱਟੇ,
ਇਹ ਉਹ ਲੰਦੇ ਨੇ। ਤੇ ਇਹ
ਜਿਨ੍ਹਾਂ ਨੂੰ ਕਹਿੰਦੇ ਅੱਗ ਲਾਣੀ।
ਬਾਕੀ ਆਪਾਂ ਇਹਦੇ ਵਿੱਚ ਜ਼ਿਆਦਾ ਕੀ ਗੱਲ ਕਰੀਏ ਤੇ
ਹਾਂ, ਤੇ ਖਾਰ ਖਾਣ ਵਾਲੀ ਭਲਾ ਕੌਣ ਹੈ? ਝਾਈ।
ਤਾਈ
ਤਾਈ
ਨਹੀਂ ਚਾਈ ਜੀ,
ਤਾਈ
ਨੇ ਬਹੁਤ ਵਧੀਆ ਰੋਲ ਕੀਤਾ ਹੈ।
ਚਾਈ ਜੀ ਨਹੀਂ, ਤੁਸੀਂ ਤਾਂ ਰੋਲ ਕੀਤਾ ਚਾਈ ਜੀ, ਤੁਸੀਂ ਥੋੜਾ ਖਾਰ ਕੀਤੀ ਹੈ, ਇਹ ਤਾਂ ਉਹਨਾਂ ਨੇ ਗੱਲ ਕੀਤੀ ਆ, ਤੁਸੀਂ ਤਾਂ ਇੱਕ ਰੋਲ ਨਿਭਾਇਆ ਬੜਾ ਵਧੀਆ।
ਰੋਲ ਕੀਤਾ ਹੈ। ਹਾਂ ਬਿਲਕੁਲ ਬਿਲਕੁਲ। ਹਾਂ
ਤੇ ਜਿਹੜੇ ਲੋਕੀ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਰਦੇ ਆ ਤਾਂ ਨਾ ਕਰੋ ਜੀ।
ਹਾਂ, ਇਸ ਤਰ੍ਹਾਂ ਕਰਦੇ ਆ।
ਆਪਾਂ ਇੱਕ ਨਾ ਪੁਰਾਣੀ ਕਹਾਵਤ ਹੈਗੀ ਸੀ ਕਿ ਆਪਣੀਆਂ ਕੱਛਾਂ 'ਚ ਤੇ ਦੂਜਿਆਂ ਦੀਆਂ ਅੱਖਾਂ 'ਚ।
ਹਾਂ, ਦੂਜਾ ਅੱਖਾਂ 'ਚ, ਸਹੀ ਗੱਲ ਹੈ।
ਅੱਛਾ।
ਨਹੀਂ ਰਿਧੀ ਸਮਝੀ ਨਾ?
ਮਤਲਬ ਆਪਣੀਆਂ ਲੁਕੋਈਆਂ ਹੋਈਆਂ।
ਨਹੀਂ ਸਮਝ, ਮਤਲਬ ਆਪਣੀਆਂ, ਮਤਲਬ ਆਹ ਜਿਹੜੇ ਪਾਰਟ ਹੁੰਦਾ ਸਾਡਾ ਤੇ ਆਪਣੀ ਹਰ ਚੀਜ਼ ਇੱਥੇ ਲਗਾ ਲੈਂਦੇ ਕਿ ਕਿਸੇ ਦਾ ਧਿਆਨ ਨਾ ਪਵੇ।
ਹਾਂ,
ਨਾ ਪਵੇ।
ਇਹ ਮਤਲਬ ਹੁੰਦਾ ਕਿ ਆਪਣੀਆਂ ਕੱਛਾਂ 'ਚ ਤੇ ਦੂਜਿਆਂ ਦੀਆਂ ਅੱਖਾਂ 'ਚ,
ਹਾਂ, ਤਾਂ ਦੂਜੇ ਦੇ ਅੱਖਾਂ 'ਚ, ਅੱਖਾਂ ਨਾਲ ਹੀ ਅਗਲੇ ਨੂੰ
ਅੱਛਾ ਅੱਛਾ ਅੱਛਾ।
ਇਹ ਮਤਲਬ ਹੁੰਦਾ।
ਸਮਝਾ ਦੇਣਾ।
ਵੇਖੋ ਕਿੱਡੀ ਮਤਲਬ ਪੁਰਾਣਿਆਂ ਨੇ ਕੋਈ ਮਤਲਬ ਕੱਢੀ ਹੋਈ ਕਹਾਵਤ ਕੱਢੀ ਹੋਈ ਹੈ ਹਨਾ, ਕੱਢੀ ਆ।
ਹਾਂ, ਕਹਾਵਤ ਕਈ ਕਾਢ ਕੱਢੀ ਹੈ, ਬਿਲਕੁਲ ਬਿਲਕੁਲ।
ਤੇ ਐਸ ਕਰਕੇ ਹਮੇਸ਼ਾ ਜਿਹੜੇ ਚਲਾਕ ਲੋਕ ਹੁੰਦੇ ਆ ਨਾ, ਉਹ ਕਹਿੰਦੇ ਆ ਕਿ ਸਾਡੇ ਘਰ ਦੇ ਵਿੱਚ ਕੋਈ ਵੀ ਅੱਗ ਨਾ ਲੱਗੇ, ਤੇ ਬਾਹਰ ਲਾਉਣ ਦੀ ਕੋਸ਼ਿਸ਼ ਕਰਦੇ ਆ।
ਹਾਂ ਨਾ ਓਕੇ।
ਔਰ ਕਈ ਭੈਣ ਜੀ ਆਪਣੀਆਂ ਨੂੰਹਾਂ ਧੀਆਂ ਤੱਕ ਨਹੀਂ ਬਾਹਰ ਕੱਢਦੇ,
ਨਹੀਂ ਕਰਦੇ, ਸਹੀ ਗੱਲ ਹੈ।
ਨਹੀਂ ਕਰਦੇ।
ਕੱਢਦੇ ਉਹ ਨਹੀਂ ਕਿਉਂਕਿ ਜਿਨ੍ਹਾਂ ਦੇ ਮਨ 'ਚ ਚੋਰ ਹੁੰਦਾ।
ਚੋਰ ਵੇ, ਉਹ ਆਪ ਚੋਰ ਹੁੰਦੇ ਆ ਤੇ ਕਹਿੰਦੇ ਕਿ ਦੂਜਾ ਵੀ ਚੋਰ।
ਉਹ ਡਰਦੇ ਆ ਨਾ, ਉਹ ਡਰਦੀ ਹੈ ਕਿ ਸਾਡੇ ਘਰ ਦੀ ਗੱਲ ਨਾ ਪਤਾ ਲੱਗ ਜੇ।
ਬਿਲਕੁਲ ਡਰਦੇ ਆ। ਪਰ ਹਾਂ, ਜੋ ਕੋਈ ਕਰਤੂਤਾਂ ਅਸੀਂ ਕਰਦੇ ਆ।
ਚਲੋ ਜੀ, ਬਾਕੀ ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਕਮੈਂਟ ਜਰੂਰ ਕਰਿਆ ਕਰੋ ਕਿਉਂਕਿ ਸਾਨੂੰ ਇਹਦੇ ਨਾਲ ਹੌਸਲਾ ਮਿਲਦਾ ਹੈਗਾ।
ਹਾਂ, ਜ਼ਰੂਰ ਕਰਿਆ ਕਰੋ ਜੀ।
ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਮੈਸੇਜ ਕਰਦੇ ਆ, ਸਾਡੀਆਂ ਸਟੋਰੀਆਂ ਵੇਖਦੇ ਨੇ ਤੇ ਸਾਨੂੰ ਇਹ ਹੌਸਲਾ ਦਿੰਦੇ ਨੇ ਕਿ ਤੁਹਾਡੇ ਮੈਸੇਜ ਸਾਨੂੰ ਵਧੀਆ ਲੱਗਦੇ ਆ।
ਵਧੀਆ ਲੱਗਦੇ ਆ।
ਤੇ ਮੈਸੇਜ ਸਾਨੂੰ ਕੀ ਦੇਣੇ ਆਂਦੇ, ਝਾਈ ਜੀ ਹੋ ਗਏ, ਪੁਸ਼ਪਿੰਦਰ ਭੈਣ ਜੀ ਹੋ ਗਏ, ਰਾਜ ਭੈਣ ਜੀ ਹੋ ਗਏ, ਸਿਮਰਨ ਭੈਣ ਜੀ ਹੋ ਗਏ, ਜਿੰਨੇ ਜਾਣੇ, ਇਹ ਸਭ ਦਾ ਐਕਸਪੀਰੀਅੰਸ ਮੰਜੂ ਭੈਣ ਐਕਸਪੀਰੀਅੰਸ ਆ।
ਹਾਂ,
ਇਹ ਬਹਿ ਕੇ ਡਿਸਕਸ ਕਰਦੇ ਕਿ ਇੱਥੇ ਸਾਨੂੰ ਆਹ ਚੀਜ਼ ਚਾਹੀਦੀ ਤੇ ਆਹ ਚੀਜ਼ ਚਾਹੀਦੀ, ਕਿਉਂਕਿ ਇਹ ਟੀਮ ਵਰਕ ਇਕੱਲਿਆਂ ਦਾ ਕੋਈ ਵਰਕ ਨਹੀਂ ਜੇ ਹੈਗਾ।
ਬਿਲਕੁਲ ਬਿਲਕੁਲ। ਹਾਂ,
ਤੇ ਬਾਕੀ ਝਾਈ ਜੀ ਬੜੇ ਦਿਨਾਂ ਬਾਅਦ ਆਏ ਨੇ, ਅੱਜ ਵੀ ਇਹਨਾਂ ਨੂੰ ਟਾਈਮ ਕੱਢ ਕੇ ਲੈ ਕੇ ਆਏ ਕਿ ਝਾਈ ਜੀ ਆਓ ਵੀਡੀਓ ਵਿੱਚ।
ਝਾਈ ਜੀ ਸਾਡੇ ਬੜੇ, ਸਾਡੇ ਝਾਈ ਜੀ
ਚਾਹੇ ਬੜੇ ਦਿਨਾਂ ਬਾਅਦ ਆਏ, ਆਂਦੇ ਹੀ ਅੱਗ ਲਾਤੀ।
ਬੀਜੀ, ਬਹੁਤ ਬੀਜੀ ਨੇ।
ਹਾਂ,
ਬਾਕੀ ਚਲੋ ਆਪਾਂ ਬਾਬਾ ਜੀ ਗੜੀ ਅਰਦਾਸ ਕਰਦੇ ਹਾਂ ਕਿ ਝਾਈ ਦੇ ਜੇ ਹਸਬੈਂਡ ਠੀਕ ਹੋਣ, ਉਸ ਤਰ੍ਹਾਂ ਠੀਕ ਹੈਗੇ, ਤੁਰਦੇ ਫਿਰਦੇ ਆ, ਅੱਖਾਂ ਦੀ ਅੱਖਾਂ ਦੀ ਰੋਸ਼ਨੀ।
ਹਾਂ, ਬਿਲਕੁਲ। ਹਾਂ, ਥੋੜੀ ਅੱਖਾਂ ਦੀ ਥੋੜੀ ਪ੍ਰੋਬਲਮ ਜੀ ਆ ਗਈ ਬਾਬਾ ਜੀ ਨੂੰ ਥੋੜਾ।
ਝਾਈ ਜੀ ਕਰੋ ਗੱਲ।
ਹਾਂਜੀ, ਉਹਨਾਂ ਦੀ ਅੱਖਾਂ ਦੀ ਰੋਸ਼ਨੀ ਚਲੇ ਗਈ, ਇਸ ਕਰਕੇ ਕਿ ਥੋੜ੍ਹਾ ਜਿਹਾ ਮੈਨੂੰ ਉਹਨਾਂ ਦਾ
ਰਿਧੀ ਥੋੜਾ ਕੈਮਰਾ ਖੜੇ ਹੋ ਕੇ ਫੜ। ਹਾਂ ਹਾਂ,
ਅਰਦਾਸ ਕਰੋ ਸਾਰੇ ਜਣੇ ਕਿ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਬਾਬਾ ਜੀ ਠੀਕ ਕਰ ਦੇਣ, ਆਪਣੇ ਆਪ ਜੋਗੇ ਹੋ ਜਾਣ, ਚਲੋ ਹੈ ਨਾ।
ਧਿਆਨ ਕਰ ਹਾਂ ਤੇ ਮੈਂ ਹਾਂ, ਬਸ ਕਿਰਪਾ ਕਰਨ ਮਹਾਰਾਜ। ਬਸ ਜੀ ਬਸ, ਮੈਂ ਮੈਂ ਤਾਂ ਇਹੀ ਕਹਿੰਦੀ ਹਾਂ ਕਿ ਚਲੋ ਆਪਣੇ ਆਪ ਜੋਗੇ ਹੋ ਜਾਣ
ਹਾਂ, ਆਪਣੇ ਆਪ ਜੋਗੇ ਹੋ ਜਾਣ।
ਪਤਾ ਕੀ ਸਰਦੀ ਸੀ ਨਾ, ਉਹ ਫਿਰ ਕਹਿੰਦੇ ਕਦੀ ਮੈਂ ਇਹਨਾਂ ਨੂੰ ਅੰਦਰ ਕਰਦੀ ਆ, ਕਦੀ ਇਹਨਾਂ ਨੂੰ ਮੈਂ ਬਾਹਰ
ਤਾਂ।
ਹਾਂ, ਬਾਹਰ ਕਰਦੀ।
ਧੁੱਪੇ ਲੈ ਕੇ ਆਉਂਦੀ, ਇਸ ਕਰਕੇ ਕਦੀ ਵੀ ਕੋਈ ਚੀਜ਼ ਦੀ ਫਿਰ ਜਦੋਂ ਉਹਨਾਂ ਕੋ ਵਿਚਾਰਿਆਂ ਕੋ ਥੋੜਾ ਟਾਈਮ ਲੱਗਦਾ ਤੇ ਫਿਰ ਇਹ ਆ ਜਾਂਦੇ ਹੈਗੇ ਨੇ।
ਹਾਂ ਹਾਂ, ਆ ਜਾਂਦੇ।
ਤੇ ਬਾਕੀ ਸਾਰੇ ਜਣੇ ਜੀ ਠੀਕ ਠਾਕ, ਧੰਨਵਾਦ ਸਾਰਿਆਂ ਦਾ ਜਿਹੜੇ ਜਿਹੜੇ ਸਾਨੂੰ ਕਮੈਂਟ ਕਰਦੇ ਨੇ। Thank you so much, love you.
ਨਾ ਪਿਆਰ ਕਰ।
ਹਾਂ।